ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗਿਆਂਗੇ ਪਾਲਕ ਪਨੀਰ। ਕਿੰਨੇ ਦਿਨਾਂ ਤੋਂ ਦਿਲ ਕਰਦਾ ਸੀ ਪਾਲਕ ਪਨੀਰ ਖਾਣ ਦਾ, ਅੱਜ ਆਪਾਂ ਸੋਚਿਆ ਕਿ ਚਲੋ ਬਣਾ ਹੀ ਲਈਏ। ਚਲੋ ਹੋ ਜਾਓ ਰੈਡੀ, ਬਣਾਈਏ ਹੁਣ ਆਪਾਂ। ਰੱਖਤਾ, ਵਿੱਚ ਪਾਇਆ ਆਪਾਂ ਘੀ ਰਿਫਾਈਂਡ, ਬਰੀਕ ਕੱਟਿਆ ਹੋਇਆ ਪਿਆਜ਼, ਲਸਣ, ਅਦਰਕ, ਟਮਾਟਰ, ਹਰੀ ਮਿਰਚ ਦਾ ਪੇਸਟ ਪਾਵਾਂਗੇ ਤੇ ਇਹ ਆਪਣਾ ਪਾਲਕ ਗ੍ਰਾਈਂਡ ਕੀਤਾ ਹੋਇਆ ਤੇ ਪਨੀਰ ਤੇ ਮੱਖਣ ਵੀ ਪਾਵਾਂਗੇ ਵਿੱਚ। ਚਲੋ ਬਣਾਉਂਦੇ ਹਾਂ ਹੁਣ ਆਪਾਂ। ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ, ਬਰੀਕ ਕੱਟਿਆ ਹੋਇਆ ਪਿਆਜ਼। ਇਹਨੂੰ ਚੰਗੀ ਤਰ੍ਹਾਂ ਆਪਾਂ ਬਲੈਕ ਕਰ ਲਾਂਗੇ, ਫਿਰ ਇਹਦੇ ਵਿੱਚ ਪੇਸਟ ਪਾਵਾਂਗੇ ਜਿਹੜਾ ਟਮਾਟਰ ਤੇ ਅਦਰਕ ਦਾ ਬਣਿਆ ਹੋਇਆ ਪੇਸਟ ਹੈ। ਪਿਆਜ਼ ਭੁੰਨ ਹੋ ਰਿਹਾ, ਥੋੜਾ ਟਾਈਮ ਆਪਾਂ ਇਹਨੂੰ ਢੱਕ ਦਿੰਦੇ ਹਾਂ, ਫਿਰ ਇਹ ਬਰਾਊਨ ਹੋ ਜਾਊਗਾ ਆਪਣਾ।
ਤੇ ਆਪਾਂ ਵਧੀਆ।
ਅਮੂਲ ਬਟਰ ਯੂਜ਼ ਕਰਦੇ ਹਾਂ ਆਪਾਂ, ਤੁਸੀਂ ਵੀ ਕਰਿਆ ਕਰੋ, ਹਰੇਕ ਪਨੀਰ ਦੇ ਵਿੱਚ ਵੀ ਪੈ ਜਾਂਦਾ ਇਹ, ਵਧੀਆ ਹੁੰਦਾ, ਟੇਸਟ ਵਧੀਆ ਹੁੰਦਾ ਹਰ ਇੱਕ ਚੀਜ਼ ਦਾ। ਮੂਲੀਆਂ ਦਾ ਅਚਾਰ ਵੀ ਬਣਾਇਆ ਸੀ ਅੱਜ ਆਪਾਂ, ਇਹ ਵੀ ਤੁਹਾਨੂੰ ਆਪਾਂ ਕਿਸੇ ਦਿਨ ਸ਼ੇਅਰ ਕਰਾਂਗੇ ਕਿ ਕਿੱਦਾਂ ਬਣਾਇਆ ਮੂਲੀਆਂ, ਗੋਭੀ, ਗਾਜਰਾਂ ਦਾ। ਪਿਆਜ਼ ਆਪਣਾ ਬਰਾਊਨ ਬਰਾਊਨ ਥੋੜਾ ਥੋੜਾ ਹੋਣ ਲੱਗ ਗਿਆ, ਉਹ ਢੱਕ ਦਿੰਦੇ ਹਾਂ ਇਹਨੂੰ, ਥੋੜਾ ਜਿਹਾ ਹੋਰ ਹੋ ਜਾਊਗਾ ਫਿਰ ਇਹ। ਦੋਸਤੋ, ਮੱਖਣ ਆਪਾਂ ਜਦੋਂ ਪਿਆਜ਼ ਭੁੰਨ ਭੁੰਨਦੇ ਆ ਉਦੋਂ ਵੀ ਆਪਾਂ ਵਿੱਚ ਐਡ ਕਰ ਸਕਦੇ ਆ, ਜਦੋਂ ਚੀਜ਼ ਬਣ ਗਿਆ ਉਦੋਂ ਵੀ ਕਰ ਸਕਦੇ ਆ, ਉਹ ਆਪਣੀ ਚੁਆਇਸ ਆ ਵੀ ਕਦੋਂ ਕਰਨਾ ਆਪਾਂ ਵਿੱਚ ਐਡ। ਪਰ ਆਪਾਂ ਜਦੋਂ ਆਪਣਾ ਪਾਲਕ ਪਨੀਰ ਰੈਡੀ ਹੋ ਜਾਊਗਾ ਆਪਾਂ ਉਦੋਂ ਵਿੱਚ ਐਡ ਕਰਾਂਗੇ ਇਹਦੇ। ਲੋ ਜੀ, ਪਿਆਜ਼ ਆਪਣੇ ਹੋ ਗਏ ਨੇ ਬਰਾਊਨ, ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਪੇਸਟ। ਥੋੜਾ ਜਿਹਾ ਟਾਈਮ ਇਹਨੂੰ ਪੰਜ ਕੁ ਮਿੰਟ ਸੇਕ ਲਵਾਵਾਂਗੇ, ਫਿਰ ਵਿੱਚ ਪਾਵਾਂਗੇ ਨੂਣ ਮਿਰਚ, ਢੱਕ ਦਾਂਗੇ। ਆਹ ਦੇਖ ਲਓ ਸਾਡਾ ਕੋਕੋ ਵੀ ਵਿੱਚ ਫਿਰਦਾ, ਇਹ ਵੀ ਦੇਖ ਰਿਹਾ ਵੀ ਕੀ ਬਣਾ ਰਹੇ ਨੇ ਇਹ ਰਸੋਈ ਦੇ ਵਿੱਚ ਅੱਜ, ਹਨਾ? ਕੀ ਬਣਾ ਰਹੇ ਆ? ਪਾਲਕ ਪਨੀਰ ਬਣਾ ਰਹੇ ਆ, ਖਾਏਗਾ ਤੂੰ? ਸੇਕ ਆਪਾਂ ਲਵਾ ਲਿਆ, ਹੁਣ ਆਪਾਂ ਲੋ ਜੀ ਸੇਕ ਆਪਾਂ ਲਵਾ ਲਿਆ ਪੰਜ ਮਿੰਟ, ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਪਹਿਲਾਂ ਆਪਾਂ ਮਿਰਚ ਪਾਊਡਰ ਥੋੜਾ ਜਿਹਾ, ਮੈਂ ਹਰੀ ਮਿਰਚ ਵੀ ਪਾ ਲਈ ਸੀ ਇਹਦੇ ਵਿੱਚ, ਫਿਰ ਮਸਾਲਾ ਕਿਚਨ ਕਿੰਗ, ਜਿਹੜਾ ਵੀ ਤੁਹਾਡੇ ਕੋਲ ਹੈਗਾ ਮਸਾਲਾ ਐਡ ਕਰ ਸਕਦੇ ਹੋ ਤੁਸੀਂ। ਨਮਕ ਤੇ ਦੇਗੀ ਮਿਰਚ ਸਵਾਦ ਅਨੁਸਾਰ ਪਾ ਲਈਏ, ਗ੍ਰੇਵੀ ਰੈੱਡ ਰੈੱਡ ਹੋ ਜਾਂਦੀ ਫਿਰ। ਤੇ ਸਵਾਦ ਅਨੁਸਾਰ ਹਲਦੀ, ਬਸ ਹਲਦੀ ਥੋੜ੍ਹੀ ਘੱਟ ਹੀ ਪਾਵਾਂਗੇ ਬਸ। ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਹੁਣ, ਪੰਜ ਮਿੰਟ ਮਸਾਲਾ ਬਣ ਜੂਗਾ ਆਪਣਾ। ਲੋ ਜੀ, ਮਸਾਲਾ ਆਪਣਾ ਭੁੰਨ ਹੋ ਰਿਹਾ। ਵਿੱਚ ਹੁਣ ਐਡ ਕਰਾਂਗੇ ਇਹਦੇ ਆਪਾਂ ਪਾਲਕ। ਹੁਣ ਆਪਾਂ ਐਡ ਕਰਨ ਲੱਗੇ ਹਾਂ ਇਹਦੇ ਵਿੱਚ ਪਾਲਕ, ਜਿਹੜਾ ਆਪਾਂ ਨੇ ਗ੍ਰਾਈਂਡ ਕੀਤਾ ਹੋਇਆ। ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਪਾ ਦਿੰਦੇ ਆਪਾਂ। ਜਿੰਨੀ ਕੁ ਤੁਸੀਂ ਗ੍ਰੇਵੀ ਪਤਲੀ ਰੱਖਣੀ ਆ, ਆਪਣੇ ਅਕੋਰਡਿੰਗ ਤੁਸੀਂ ਰੱਖ ਸਕਦੇ ਹੋ। ਚਲੋ, ਨਾਲ ਆਪਾਂ ਇਹਨੂੰ ਹਿਲਾ ਰਹੇ ਹਾਂ, ਮਿਕਸ ਕਰ ਰਹੇ ਹਾਂਗੇ ਚੰਗੀ ਤਰ੍ਹਾਂ। ਫਿਰ ਗ੍ਰੇਵੀ ਦਾ ਵੀ ਪਤਾ ਲੱਗ ਜੂਗਾ ਵੀ ਕਿੰਨੀ ਕੁ ਗਾੜ੍ਹੀ ਰੱਖਣੀ ਹੈ ਤੇ ਕਿੰਨੀ ਕੁ ਪਤਲੀ। ਆਪਣੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ। ਆਪਾਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਹੋਰ ਐਡ ਕਰਾਂਗੇ ਕਿਉਂਕਿ ਹਲੇ ਬਹੁਤ ਗਾੜ੍ਹੀ ਹੈ। ਇੱਕ ਕੱਪ ਆਪਾਂ ਪਾਣੀ ਐਡ ਕਰ ਰਹੇ ਹਾਂ ਇਹਦੇ ਵਿੱਚ ਕਿਉਂਕਿ ਹਲੇ ਬਣੂਗਾ ਵੀ। ਚਲੋ, ਹੁਣ ਆਪਾਂ ਇਹਨੂੰ ਦਸ ਮਿੰਟ ਢੱਕ ਕੇ ਰੱਖ ਦਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ ਤੇ ਬਟਰ। ਪਨੀਰ ਆਪਾਂ ਕੱਟ ਲਿਆ ਸੀ, ਬਸ ਬਣ ਜਾਂਦਾ, ਇਹਨੂੰ ਦਸ ਮਿੰਟ ਸੇਕ ਲੱਗ ਜਾਂਦਾ। ਫਿਰ ਇਹਦੇ ਵਿੱਚ ਪਨੀਰ ਤੇ ਬਟਰ ਐਡ ਕਰ ਦਾਂਗੇ ਆਪਾਂ। ਲੋ ਜੀ, ਸੇਕ ਆਪਾਂ ਲਵਾ ਲਿਆ, ਬਣ ਕੇ ਆਪਣਾ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਪਨੀਰ ਐਡ ਕਰਾਂਗੇ। ਪਨੀਰ ਦੇ ਆਪਾਂ ਛੋਟੇ ਛੋਟੇ ਟੁਕੜੇ ਕੱਟ ਲਏ ਸੀਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਆਪਾਂ ਇਹਨੂੰ। ਵਿੱਚ ਆਪਾਂ ਐਡ ਕਰ ਰਹੇ ਹਾਂ ਹੁਣ ਬਟਰ। ਬਸ ਹੁਣ ਆਪਾਂ ਇਹਨੂੰ ਸੇਕ ਨਹੀਂ ਲਵਾਉਣਾ ਹੈਗਾ, ਬਸ ਆਪਾਂ ਇਹਨੂੰ ਗੈਸ ਕਰ ਦਾਂਗੇ ਬੰਦ, ਆਪਾਂ ਇਹਨੂੰ ਢੱਕ ਦੇਵਾਂਗੇ। ਲੋ ਜੀ, ਲੋ ਜੀ, ਪਾਲਕ ਪਨੀਰ ਬਣ ਕੇ ਆਪਣਾ ਰੈਡੀ ਆ। ਹੁਣ ਆਪਾਂ ਖਾਵਾਂਗੇ ਰੋਟੀ, ਫਿਰ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਵੀ ਕਿੱਦਾਂ ਦਾ ਬਣਿਆ। ਹੁਣ ਆਪਾਂ ਲੱਗੇ ਹਾਂ ਰੋਟੀ ਖਾਣ, ਟੇਸਟ ਕਰਨ ਪਾਲਕ ਪਨੀਰ ਦਾ ਕਿ ਕਿੱਦਾਂ ਦਾ ਬਣਿਆ। ਚਲੋ, ਹੁਣ ਆਪਾਂ ਖਾ ਕੇ ਦੇਖਦੇ ਹਾਂ ਕਿ ਕਿੱਦਾਂ ਦਾ ਬਣਿਆ। ਹੂੰ ਪਾਲਕ ਪਨੀਰ ਐਨ ਘੈਂਟ ਬਣਿਆ। ਜੇ ਸਾਡੀ ਰੈਸਿਪੀ ਵਧੀਆ ਲੱਗੀ ਤਾਂ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਲੱਗੀ ਕਮੈਂਟ ਵਿੱਚ। ਸਾਰਿਆਂ ਨੂੰ ਬਾਏ, ਟੇਕ ਕੇਅਰ।